ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਲੈ ਕੇ ਆਇਆ ਫਿਰ ਇੱਕ ਵੀਡੀਓ ਕਮਾਲ ਜੀ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ। ਲਓ ਜੀ, 2-3 ਦਿਨ ਹੋ ਗਏ ਆ, ਪਿੰਡ ਆਏ ਸੀ ਤੇ ਜਗਤੇਸ਼ਵਰ ਵੀ ਆ ਗਿਆ ਨਾਲ। ਜਗਤੇਸ਼ਵਰ, ਕਿਵੇਂ ਫਿਰ?
ਠੀਕ ਆ।
ਓਕੇ, ਠੀਕ ਠਾਕ। ਲੱਗ ਗਿਆ ਜੀ ਮੇਰੇ ਪਿੰਡ ਕਿ ਨਹੀਂ?
ਲੱਗ ਗਿਆ।
ਪੂਰਾ ਫਨ?
ਹਾਂ।
ਆ ਕਾਕੇ ਨਾਲ ਜੀ ਲੱਗ ਗਿਆ ਹਨਾ ਕਾਕੇ?
ਹੁਣ ਸੰਧੂ ਤੇ ਚੱਲੇ।
ਹੁਣ ਸੰਧੂ ਤੇ ਚੱਲੇ ਆ।
ਪਕੌੜੇ ਲੈਣ।
ਹਾਂ, ਸੰਧੂ ਦਾ ਫੈਨ ਆ ਇਹ। ਸੰਧੂ ਚੀਜ਼ ਵਧੀਆ ਹੁੰਦੀ ਨਾ।
ਹਾਂ।
ਚੱਲੀਏ ਫਿਰ। ਲਓ ਜੀ।
ਕਾਕਾ ਵੀ ਆਉਂਦਾ।
ਕਾਕਾ ਵੀ ਆਉਂਦਾ। ਕਾਕੇ ਨੇ ਕੀ ਖਾਣਾ?
ਪਕੌੜੇ।
ਪਕੌੜੇ ਖਾਊਗਾ। ਲਓ ਜੀ, ਦੇਖਦੇ ਆ ਕੀ ਖਾਣਾ ਜਗਤੇਸ਼ਵਰ ਨੇ। ਚੱਲੀਏ। ਕਿਵੇਂ?
ਵਧੀਆ।
ਸੈੱਟ ਹੈ?
ਕਿਰਪਾ।
ਆ ਗਿਆ ਫੇਰ? ਨਹੀਂ ਜੀ ਲੱਗਾ ਸਾਡੇ ਬਿਨਾ?
ਜਾਣਾ ਕਿੱਥੇ?
ਨਹੀਂ, ਗਿਆ ਤਾਂ ਸੀਗਾ ਤੂੰ। ਰਾੜ ਦੇ ਕਰਾਂ ਪਕੌੜੇ। ਹਾਂਜੀ ਜਨਾਬ ਜੀ, ਕੀ ਹਾਲ ਆ? ਚੜ੍ਹਦੀ ਕਲਾ?
ਪੂਰੀ।
ਪੀਜ਼ਿਆਂ ਤੋਂ ਬਾਹਰ ਆ ਗਏ ਯਾਰ।
ਇਹ ਫਿਰ ਆਪਾਂ ਨੂੰ ਦੋਨੇ ਪਾਸੇ ਐਡਜਸਟਮੈਂਟ ਕਰਨੀ ਪੈਂਦੀ ਆ।
ਅੱਛਾ, ਨਾਲੇ ਕੰਮ ਸਿੱਖ ਲਏਗਾ, ਹੈਂ?
ਹਾਂ, ਕੰਮ ਦੀ ਨੌਲੇਜ ਆ ਜਾਊਗੀ ਆਪਣੀ ਆਪਦੀ।
ਸਹੀ ਗੱਲ, ਸਹੀ ਗੱਲ। ਲੈ, ਡੇਗ ਨਾ ਦੇਈਂ ਚੰਗਾ।
ਨਹੀਂ ਡੇਗਦਾ।
ਆ ਬੱਲੇ ਬੱਲੇ ਬੱਲੇ। ਵਲੌਗ ਤਾਂ ਇਦਾਂ ਹੀ ਬਣੀ ਜਾਣੇ ਆ।
ਇਹ ਚੱਲਦਾ ਥੋੜੀ ਬਈ।
ਹਾਂ, ਰਾੜ ਦੇ ਸਮੋਸੇ ਤੋਂ ਟਕਾ ਕੇ।
ਬੰਦਾ ਆਪਣਾ ਇੱਥੇ ਵੀ ਬੈਠਾ, ਅੰਦਰ ਆਓ, ਅੰਦਰ ਆਓ।
ਉੱਤੇ ਜਾਣਾ। ਕੀ ਲੈਣ ਚੱਲੇ ਆ? ਇਹ ਨਹੀਂ ਚੁੱਕਣਾ, ਇਹ ਨਹੀਂ ਚੁੱਕਣੀ, ਇਹ ਨਹੀਂ ਚੁੱਕਣੀ ਬੁੱਕਰ। ਅਗੜਾ ਜਾ, ਆਹ ਲੈ ਲੈ ਤੂੰ। ਬਲੂਨ ਲੈ ਲੈ, ਬਲੂਨ, ਬਲੂਨ ਲੈ ਲੈ ਮੇਰਾ ਪੁੱਤ। ਲੈ ਮੈਂ ਲਾ ਲੈਣਾ ਤੇਰਾ ਹੱਥ ਨਾ ਜੇ। ਹੱਥ ਆ ਜੂ ਜਗਤੇਸ਼ਵਰ। ਚੱਕ ਲਾ ਬੋਕਰ, ਨਾ ਚੱਕਣ ਦੇ ਤੂੰ, ਇਸੇ ਨੂੰ ਚੱਕ ਲਾ। ਹਾਂ ਰਣਿੰਦਰ, ਰੱਖ ਦੇ, ਇਹਨੂੰ ਚੱਕ ਲਿਆ ਤੂੰ, ਇਹਨੂੰ ਚੱਕ ਲਿਆ, ਲਿਬੜ ਜੂਗਾ, ਚੱਕ ਲਾ। ਚੱਕ ਕੇ ਲਿਆ ਉਧਰ। ਓ ਬੱਲੇ। ਲੈ ਉਸਤਾਦ, ਕੱਢ ਲਾ ਸਾਰੇ ਇਹਨਾਂ ਚੋਂ। ਐਸੀ ਸੌਸ ਲੈ। ਚੂਸਾ ਖਾਣਾ? ਤੂੰ ਚੂਸਾ ਖਾਣਾ? ਓਏ, ਓਏ, ਓਏ। ਜੂਸ ਤਾਂ ਪੀ ਸਕਦਾ ਹੈ। ਜੂਸ ਪੀਣਾ?
ਜੂਸ ਪਿਲਾ ਦਿੰਦੇ ਆ।
ਹਾਂ, ਜੂਸ ਪਿਆਓ ਇਹਨੂੰ। ਸਮੋਸਾ ਨਹੀਂ ਇਹਨੇ ਖਾਣਾ। ਇੰਦਰ। ਹੈਪੀ ਹੈ ਰਾਣਿੰਦਰ ਸਾਡਾ। ਹੈ ਰਾਣਿੰਦਰ, ਖੇਡਣ ਨੂੰ ਮਿਲ ਗਿਆ ਤੈਨੂੰ। ਹੈਂ? ਬੇਬੀ ਨਾਲ ਤੇਰਾ ਫਨ ਹੁੰਦਾ ਪੂਰਾ? ਪੂਰਾ ਜੀ ਲੱਗਦਾ? ਇੱਥੇ ਵੀ ਜਗਤੇਸ਼ਵਰ ਦਾ ਪੂਰਾ ਜੀ ਲੱਗ ਗਿਆ ਨਾ? ਕਿ ਨਹੀਂ ਲੱਗਾ?
ਲੱਗ ਗਿਆ।
ਅੱਜ ਬੇਬੀ ਕਰਕੇ ਅੱਜ ਫੇਰ ਰਹਿ ਪਿਆ ਨਾ। ਬੇਬੀ ਨਾਲ ਖੇਡਣ ਨੂੰ ਜੀ ਕਰਦਾ ਹੈ। ਰਾਣਿੰਦਰ, ਤੇਰਾ ਜਗਤੇਸ਼ਵਰ ਨਾਲ ਇਹ ਵੀ ਬੜਾ ਖੇਡਦਾ। ਉਹ ਗੋਲੂ ਹੁਣ ਕਦੋਂ ਦਾ ਖੇਡੀ ਜਾਂਦਾ, ਹੁਣ ਨੀਂਦ ਆਉਂਦੀ ਲੱਗਦਾ ਇਹਨੂੰ, ਹਨਾ? ਕਿ ਨਹੀਂ? ਖੇਤ ਨਹੀਂ ਜਾਣਾ?
ਬੇਬੇ ਨੇ ਬੜਾ ਲੱਤ ਤੋੜਤਾ ਕੱਲ੍ਹ।
ਕੀ ਕਰਤਾ?
ਲੱਤ ਤੋੜਤਾ।
ਤੇਰਾ?
ਮੇਰੇ।
ਕਿਉਂ?
ਤੁਰ ਕੇ, ਤੁਰ ਕੇ, ਗੱਡੀ 'ਚ ਬਹਿ ਕੇ, ਬਹਿ ਕੇ।
ਤੁਰ ਤੁਰ ਕੇ ਥੱਕ ਗਿਆ ਕੱਲ੍ਹ?
ਹਾਂ, ਚੌਂਕੜੀ ਮਾਰ ਕੇ।
<laughs> ਲੱਤਾਂ ਥੱਕ ਗਈਆਂ ਨਾ।
ਡੇਰਾ ਸਾਹਿਬ ਗਏ। ਫਿਰ ਬੇਬੇ ਨੇ ਦੋ ਗੁਰਦੁਆਰਾ, ਕਹਿੰਦੀ ਦੋ ਗੁਰਦੁਆਰਾ ਚਲੇ ਹੁਣ।
ਦੋ ਗੁਰਦੁਆਰਾ।
ਗਏ, ਫਿਰ ਦੂਜੇ ਗਏ, ਫਿਰ ਗੱਡੀ 'ਚ ਬਹਿ ਕੇ ਲੱਤਾਂ ਟੁੱਟ ਕੇ। ਤੇ ਸਾਰਾ ਰਾਤ ਬਹਿ ਗਏ। ਤੇ ਫਿਰ ਮੋਹੀ ਗਏ। ਤੇ ਅਸੀਂ ਆ ਗਏ ਚੁੱਕਣ ਨੂੰ।
<laughs> ਕਹਿੰਦਾ ਛੇਤੀ ਆ ਜਾਓ ਚੱਕਣ ਨੂੰ, ਹਨਾ? ਚਲੋ। ਜਗਤੇਸ਼ਵਰ, ਉਹ ਮੈਂ ਤੇਰਾ ਨਾਂ ਲਈ ਜਾਂਦਾ ਨਾ। ਰਾਣਿੰਦਰ, ਰਾਣਿੰਦਰ, ਬੜਾ ਜੀ ਲੱਗਾ ਰਾਣਿੰਦਰ ਤੇਰਾ। ਹਾਂ, ਤਾਤਾ, ਤਾਤਾ, ਦੰਦੀਆਂ ਆ ਗਈਆਂ ਜੀ। ਓਏ, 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 ਫੋਨ ਫੜ ਲਾ, ਓ। ਬਾਏ ਕਰ ਦੇ, ਸਤਿ ਸ਼੍ਰੀ ਅਕਾਲ ਬਾ ਦੇ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬਾ ਦੇ, ਕਹਿ ਸਤਿ ਸ਼੍ਰੀ ਅਕਾਲ ਜੀ। ਕਹਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿ ਕੀ ਹਾਲ ਚਾਲ ਜੀ, ਸਾਰੇ ਠੀਕ ਹੋ? ਖੇਤ ਆਏ ਆ ਤੇ ਜਗਤੇਸ਼ਵਰ ਕਹਿੰਦਾ ਵੀ ਖੇਤ ਵੇਖ ਕੇ ਆਉਣਾ, ਤੇ ਇਹਨੂੰ ਸਾਰਾ ਯਾਦ ਆ ਜਦੋਂ ਪਹਿਲਾਂ 2 ਸਾਲ ਆਇਆ ਸੀ। ਡਿੱਗ ਪਿਆ ਸੀ ਨਾ ਤੂੰ? ਅਮਰੂਦ ਵੀ ਖਾਧੇ ਸੀ, ਹਨਾ? ਹਾਂ, ਇਹ ਮੋਟਰ ਦੂਰੋਂ ਪਛਾਣ ਲਈ, ਕਹਿੰਦਾ ਉਹ ਰਹੀ ਆਪਣੀ ਮੋਟਰ, ਪਛਾਣ ਲਈ ਇਹਨੇ। ਮੋਟਰ ਨਹੀਂ ਨਾ ਚਲਾਈ, ਕਈ ਦਿਨ ਹੋ ਗਏ ਆ, ਤਾਂ ਪਾਣੀ ਗੰਦਾ। ਨਹਾਉਣਾ ਤਾਂ ਨਹੀਂ? ਹੈਂ? ਸਵਿਮਿੰਗ ਨਹੀਂ ਕਰਨੀ? ਲਾਈਟ ਹੈਗੀ ਆ। ਹੁਣ ਯਾਦ ਆ ਗਈ ਨਾ, ਉਹ ਉੱਥੇ ਬੈਠ ਕੇ ਖਾਧੇ ਸੀ ਅਮਰੂਦ। ਅਮਰੂਦ ਹੈ ਨੀ ਗਾ ਇੱਕ। ਚਲਾਉਣੀ ਆ? ਕੀ ਕਰਨਾ, ਨਹਾਉਣਾ? ਹਾਂ, ਵੈਸੇ ਹੀ ਚਲਾ ਦਿੰਨੇ ਆ। ਅਮਰੂਦ ਉਹ ਉੱਪਰ ਲੱਗੇ ਦੋ ਕੱਚੇ ਆ, ਦੇਖਦਾ ਜੇ ਇੱਕ ਅੱਧਾ ਹੋਇਆ ਤਾਂ। ਮਟਰਾਂ ਨੂੰ ਕੱਲ੍ਹ ਪਾਣੀ ਪੂਣੀ ਲਾਤਾ, ਗੰਢਿਆਂ ਨੂੰ ਹੁਣ ਗਡਾਈ ਕਰਾਂਗੇ ਫਿਰ, ਗੰਦ ਜਿਹਾ ਕਾਫੀ ਹੋਇਆ ਪਿਆ। ਅਮਰੂਦ, ਅਮਰੂਦ ਹੈ ਨਹੀਂ, ਅਮਰੂਦ ਹੈ ਨਹੀਂ, ਅਮਰੂਦ ਹੈ ਨਹੀਂ। ਵੇਖ ਲਾ।
ਬੰਦਾ ਡਿੱਗ ਪਿਆ।
ਪਹਿਲਾਂ ਡਿੱਗ ਪੈਂਦੇ ਸੀ, ਆ ਜਾਲ ਪਾਇਆ ਹੁਣ। ਜਾਂ ਫਿਰ ਬੰਦਾ ਨਹੀਂ ਡਿੱਗਦਾ, ਕੱਲੇ ਕਬੂਤਰ ਜਾ ਸਕਦੇ। ਹੁਣ ਤਾਂ ਪਾਣੀ ਹਾਂ, ਪਹਿਲਾਂ ਆਏ ਸੀ ਨਾ, ਹੁਣ ਤਾਂ ਸੁੱਕਿਆ ਪਿਆ, ਪਹਿਲਾਂ ਪਾਣੀ ਹੁੰਦਾ ਸੀ ਇਹਦੇ 'ਚ।
ਉਦੋਂ ਆਏ ਸੀ।
ਦੇਖ ਲੈ ਤੂੰ ਵੀ ਆ ਜਾ, ਦੇਖ ਲੈ, ਦੇਖ ਲੈ। ਸਿਰ ਨਾ ਮਰਾ ਲਈਂ ਤਾਂ, ਸਿਰ 'ਚ ਕੱਢਣ ਲੱਗੀ, ਸਿਰ ਨਾ ਮਰਾ ਲਈਂ ਤਾਂ। ਇਹ ਆ ਖੂਹ ਪੁਰਾਣਾ। ਜਗਤੇਸ਼ ਕਿੱਧਰ ਗਿਆ? ਡਿੱਗ ਨਾ ਪਈਂ, ਆ ਜਾ। ਆਉਣ ਵਾਲੇ ਆ ਦਿਲਪ੍ਰੀਤ, ਖੁਸ਼ਪ੍ਰੀਤ। ਕਿੱਧਰ ਗਿਆ? ਚਲਾ ਇੱਧਰ ਆ, ਡਿੱਗ ਪਏਗਾ। ਕਿੱਧਰ ਭੱਜ ਗਿਆ? ਆ ਜਾ, ਵੈਨ ਆ ਗਈ। ਵਾਹ ਵਾਹਿਗੁਰੂ ਸੱਚੇ ਪਾਤਸ਼ਾਹ।